ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਅੱਜ ਆਪਾਂ ਇਸ ਮੋਰਚੇ ਦੇ ਵਿੱਚ ਖੜ੍ਹੇ ਹਾਂ ਜਿੱਥੇ ਡੱਲੇਵਾਲ ਸਾਹਿਬ ਨੂੰ ਚੌਂਹਠ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ। ਤਾਂ ਇਹਨਾਂ ਦੀ ਇੱਛਾ ਸੀ ਡੱਲੇਵਾਲ ਸਾਹਿਬ ਦੀ ਕਿ ਮੋਰਚੇ ਦੇ ਵਿੱਚ ਜਿਹੜੀ ਤਕਲੀਫ ਝੱਲੀ ਆ ਉਹਨਾਂ ਨੇ, ਚੁਰੰਜਾ ਦਿਨ ਤਾਂ ਬਹੁਤ ਤਕਲੀਫ ਸੀਗੀ ਜਿੰਨਾ ਚਿਰ ਆਪਾਂ ਮੈਡੀਕਲ ਏਡ ਨਹੀਂ ਲਿੱਤੀ। ਤਾਂ ਉਸ 'ਤੇ ਫਿਰ ਜਦੋਂ ਮਾੜੀ ਜਿਹੀ ਰਾਹਤ ਮਿਲੀ ਹੈ ਤਾਂ ਇਹਨਾਂ ਦੀ ਇੱਛਾ ਸੀ ਕਿ ਅਖੰਡ ਪਰ ਪ੍ਰਕਾਸ਼ ਕਰਵਾਇਆ ਜਾਵੇ ਸ਼ੁਕਰਾਨੇ ਵਜੋਂ। ਉਹ ਅੱਜ ਪ੍ਰਕਾਸ਼ ਹੋਊਗਾ, ਤਾਂ ਜਿਹਦੇ ਤੀਹ ਤਰੀਕ ਨੂੰ ਭੋਗ ਪਾਏ ਜਾਣਗੇ। ਅਗਲੀ ਜਿਹੜੀ ਇੱਕ ਪੂਰਾ ਸਾਲ ਹੋਣ ਜਾ ਰਿਹਾ ਮੋਰਚੇ ਨੂੰ, ਅਸੀਂ ਬਾਰਾਂ ਤਰੀਕ ਨੂੰ ਘਰਾਂ ਚੋਂ ਤੁਰੇ ਸੀਗੇ, ਜਿਹਦੀ ਭਾਵੇਂ ਆਪਾਂ ਦਿੱਲੀ ਜਾਂਦੇ ਠੀਕ ਆ, ਬਾਰਡਰਾਂ 'ਤੇ ਰੋਕ ਲਿਆ ਸਾਨੂੰ, ਤਾਂ ਉਹਦਾ ਪੂਰਾ ਸਾਲ ਅਸੀਂ ਤਿੰਨੇ ਮੋਰਚਿਆਂ ਦੇ ਵਿੱਚ ਗਿਆਰਾਂ ਫਰਵਰੀ ਨੂੰ ਰਤਨਪੁਰਾ ਰਾਜਸਥਾਨ, ਉੱਥੇ ਪੂਰੇ ਜਿਹੜੇ ਸਾਡੇ ਕਿਸਾਨ ਨੇ, ਲੀਡਰਸ਼ਿਪ ਨੇ ਸਾਰੀ ਰਾਜਸਥਾਨ ਦੀ, ਉਹ ਮਨਾਊ। ਬਾਰਾਂ ਨੂੰ ਖ+ਨੌਰੀ, ਜਿੱਥੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਇਸੇ ਜਗ੍ਹਾ ਦੇ ਵਿੱਚ ਬੈਠੇ ਨੇ। ਤਾਂ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਸਾਹਿਬ ਪੂਰੇ ਸਾਲ ਦੀ ਜਿਹੜੀ ਤਸਵੀਰ ਹੈ ਦੋ ਮਿੰਟ ਤਿੰਨ ਮਿੰਟਾਂ ਦੇ ਵਿੱਚ ਬੋਲ ਕੇ ਲੋਕਾਂ ਨਾਲ ਸਾਂਝੀ ਵੀ ਕਰਨਗੇ। ਇੱਕ ਉਹਨਾਂ ਦੀ ਇੱਛਾ ਵੀ ਹੁੰਦੀ ਹੈ, ਇੱਕ ਤਾਂ ਲੋਕਾਂ ਦੀ ਇੱਛਾ ਹੁੰਦੀ ਹੈ ਵੀ ਉਹਨਾਂ ਦੇ ਦਰਸ਼ਨ ਕੀਤੇ ਜਾਣ, ਬੋਲਿਆ ਜਾਵੇ ਇੱਕ ਦੋ ਮਿੰਟ, ਪਰ ਡੱਲੇਵਾਲ ਸਾਹਿਬ ਦੀ ਹਮੇਸ਼ਾ ਇਹ ਰਹੀ ਹੈ ਕਿ ਮੈਂ ਲੋਕਾਂ ਦੇ ਦਰਸ਼ਨ ਕਰਾਂ। ਤਾਂ ਜਿਵੇਂ ਚਾਰ ਜਨਵਰੀ ਨੂੰ ਕੀਤੇ ਸੀ ਉਸੇ ਤਹਿਤ 'ਤੇ, ਤਾਂ ਇੱਕ ਦੋ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਜੋ ਠੀਕ ਹੋ ਗਏ ਮਾੜੇ ਜੇ, ਤਾਂ ਉਹ ਅਪੀਲ ਵੀ ਕਰਨਗੇ। ਬਾਰਾਂ ਫਰਵਰੀ ਨੂੰ ਇੱਥੇ ਬਹੁਤ ਵੱਡਾ ਇਕੱਠ ਕਰਾਂਗੇ ਤੇ ਪੂਰਾ ਸਾਲ ਹੋ ਜਾਣਾ। ਤੇਰਾਂ ਫਰਵਰੀ ਨੂੰ ਸਾਡਾ ਸ਼ੰਭੂ ਤੇ, ਤੇ ਚੌਦਾਂ ਫਰਵਰੀ ਨੂੰ ਜਿਹੜੀ ਸਰਕਾਰ ਨਾਲ ਮੀਟਿੰਗ ਹੈ, ਜਿਹੜੇ ਇਸ਼ੂਆਂ ਤੇ ਮਰਨ ਵਰਤ ਸ਼ੁਰੂ ਕੀਤਾ, ਜਿਹੜੇ ਇਸ਼ੂਆਂ ਤੇ ਦੋਨੇ ਫੋਰਮ ਲੜ ਰਹੇ ਨੇ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ, ਕਰਜ਼ੇ ਤੋਂ ਕਿਸਾਨ ਮਜ਼ਦੂਰ ਨੂੰ ਮੁਕਤ ਕਰਵਾਉਣਾ, ਇਹ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ, ਲਖੀਮਪੁਰ ਖੀਰੀ ਵਾਲੇ ਪਰਿਵਾਰਾਂ ਨੂੰ ਹਜੇ ਇਨਸਾਫ ਨਹੀਂ ਮਿਲਿਆ, ਇਹ ਸਾਰੀਆਂ ਜੋੜ ਕੇ ਜੇ ਸਰਕਾਰ, ਮੈਨੂੰ ਲੱਗਦਾ ਵੀ ਆਹ ਜਿਹੜਾ ਸਮਾਂ ਉਹਨਾਂ ਕੋਲੇ, ਤਾਂ ਇਸ ਤੇ ਅਮਲ ਦੇ ਵਿੱਚ ਲਿਆ ਕੇ ਲਾਗੂ ਕਰਦੇ। ਇੱਕ ਤਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਸਰਕਾਰਾਂ ਨਾਲ ਟੁੱਟਿਆ ਹੋਇਆ, ਇਸ ਵਿਸ਼ਵਾਸ ਨੂੰ ਸਰਕਾਰ ਤੇ ਕਿਸਾਨਾਂ ਮਜ਼ਦੂਰਾਂ 'ਚ ਨੇੜੇ ਆਉਣ 'ਚ ਕਾਮਯਾਬ ਹੋ ਜੂਗੀ। ਅਗਰ ਫੇਰ ਵੀ ਮੀਟਿੰਗ ਤੇ ਮੀਟਿੰਗ ਫੇਰ ਪੈਂਦੀ ਹੈ, ਪਰ ਇਹਦਾ ਛਿੱਟਾ ਜਿਹੜਾ ਲੋਕਾਂ ਦੀ ਨਜ਼ਰ ਹੈ ਤਾਂ ਵਧੀਆ ਰਿਜ਼ਲਟ ਆਉਣਾ ਚਾਹੀਦਾ। ਤਾਂ ਮੈਨੂੰ ਆਸ ਹੈ ਕਿ ਸਰਕਾਰ ਨੇ ਜਿਵੇਂ ਮੀਟਿੰਗ ਦਿੱਤੀ ਹੈ, ਉਹ ਮੀਟਿੰਗ ਦੇ ਵਿੱਚ ਜਿਹੜੀਆਂ ਆਪਾਂ ਬਾਰਾਂ ਮੰਗਾਂ ਤੇ ਲੜ ਰਹੇ ਹਾਂ, ਤਾਂ ਡੱਲੇਵਾਲ ਸਾਹਿਬ ਦੀ ਵੀ ਇੱਛਾ ਹੈਗੀ ਹੈ ਕਿ ਉਹਦਾ ਵਧੀਆ ਹੀ ਰਿਜ਼ਲਟ ਨਿਕਲੇ ਤੇ ਵਧੀਆ ਲੋਕਾਂ ਦੀ ਝੋਲੀ 'ਚ ਕੁਛ ਪਵੇ।
ਠੀਕ ਹੈ।